ਨੌਜਵਾਨ ਬੱਚਿਆਂ ਦੇ ਬੇਸ਼ੱਕ ਅਸੀਂ ਜਿਹੜੇ ਦੇਸ਼ ਭਗਤਾਂ ਦੇ, ਸ਼ਹੀਦਾਂ ਦੇ ਉਸੇ ਦੇ ਸਿੱਧੇ ਉਸ ਦਾ ਦਿਹਾੜਾ ਮਨਾਉਂਦੇ ਹਾਂ ਤਾਂ ਗੁਰੂ ਨਾਨਕ ਦੇਵ ਜੀ ਦੇ ਲੋਕਾਂ ਨੂੰ ਉਹਦੇ ਬਾਰੇ ਗਿਆਨ ਹੋਵੇ, ਜ਼ਰੂਰ ਸਾਨੂੰ ਧਿਆਨ ਦੇਣਾ ਚਾਹੀਦਾ ਇਸ ਪਾਸੇ। ਦਰਸ਼ਨ ਲਾਲ ਬਵੇਜਾ ਜੀ ਹਰ ਸਾਲ ਉੱਚਾ ਹੈ, ਉਹ ਮਹਾਨ ਹੈ, ਸੇਵਾ ਉਹ ਕਰ ਸਕਦਾ ਜਿਹਦੇ ਪ੍ਰਭੂ ਜਿੱਥੇ ਮੈਂ ਸਮਝਦਾ ਉਹ ਖੁਸ਼ ਨਹੀਂ ਗੱਲ ਕਿ ਜਿੱਥੇ ਸਾਰੇ ਲਾਲ ਬਵੇਜਾ ਜੀ ਇਹ ਉੱਚ ਅਹੁਦਿਆਂ ਤੇ ਰਹੇ, ਕਿਤੇ ਪ੍ਰਧਾਨ ਨੇ, ਕਿਤੇ ਚੇਅਰਮੈਨ ਨੇ, ਉਹ ਸਮਾਜ ਐਵੇਂ ਨਹੀਂ ਸਤਿਕਾਰ ਦਿੰਦਾ, ਉਹਨਾਂ ਦੇ ਗੁਣਾਂ ਦੇ ਆਧਾਰ। ਮੈਂ ਤੇ ਸਾਰਿਆਂ ਦਾ ਧੰਨਵਾਦ ਕਰਦਾ।
ਆਰਤੀ ਲਿਖਣ ਵਾਲੇ।
ਇੱਕ ਮਿੰਟ ਯਾਰ, ਇੱਕ ਮਿੰਟ ਪਲੀਜ਼।
ਆ ਭਈਆ।
ਹੋ ਜਾਓ ਮਾੜਾ
ਜੀ, ਬਸ।
ਜੀ। ਹਾਂਜੀ। ਅੱਜ ਅਸੀਂ ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦਾ 188ਵਾਂ ਜਨਮ ਦਿਨ ਪੰਡਿਤ ਸ਼ਰਧਾ ਰਾਮ ਫਲੌਰੀ ਮੈਮੋਰੀਅਲ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ 23ਵਾਂ ਸਮਾਗਮ ਕਰਕੇ ਸੰਗਲਾਂ ਵਾਲੇ ਸ਼ਿਵਾਲਾ ਜਿਹੜਾ ਪ੍ਰਾਚੀਨ ਮੰਦਰ ਹੈ, ਉੱਥੇ ਮਹੰਤ ਨਰਾਇਣਪੁਰੀ ਜੀ ਦੀ ਸਰਪ੍ਰਸਤੀ ਹੇਠ ਸਮਾਗਮ ਕਰਕੇ ਮਨਾਉਣ ਜਾ ਰਹੇ ਹਾਂ। ਪੰਡਿਤ ਸ਼ਰਧਾ ਰਾਮ ਫਲੌਰੀ ਜੀ, ਜਿੱਥੇ ਉਹਨਾਂ ਨੇ ਓਮ ਜੈ ਜਗਦੀਸ਼ ਹਰੇ ਸਵਾਮੀ ਜੈ ਜਗਦੀਸ਼ ਹਰੇ ਆਰਤੀ ਦੀ ਰਚਨਾ ਕਰਕੇ ਉਹ ਪ੍ਰਭੂ ਭਗਤੀ ਦਾ ਰਸਤਾ ਦਿਖਲਾਇਆ, ਜਿਹੜੀ ਕਿ ਪੂਰੇ ਵਿਸ਼ਵ ਦੇ ਵਿੱਚ ਹਰ ਹਿੰਦੂ ਫੈਮਿਲੀ ਦੇ ਵਿੱਚ ਦੁੱਖ ਸੁੱਖ ਦੇ ਸਮੇਂ ਮੰਦਰ ਦੇ ਵਿੱਚ ਇਹ ਆਰਤੀ ਗਾਈ ਜਾਂਦੀ ਹੈ। ਪੰਡਿਤ ਜੀ ਜਿੱਥੇ ਉਹਨਾਂ ਨੇ ਆਰਤੀ ਦੀ ਰਚਨਾ ਕੀਤੀ, ਉੱਥੇ ਇੱਕ ਦੇਸ਼ ਭਗਤ ਸਨ, ਉਹ ਸੁਤੰਤਰਤਾ ਸੰਗਰਾਮੀ ਸਨ। ਉਹਨਾਂ ਦੇ ਬੋਲੇ ਹੋਏ ਸ਼ਬਦ ਜਦ ਅੰਗਰੇਜ਼ ਹਕੂਮਤ ਦੀਆਂ ਜੜ੍ਹਾਂ ਹਿਲਾਉਣ ਵਾਲੇ ਸਨ। ਪੰਡਿਤ ਜੀ ਨੇ ਜਿੱਥੇ ਸਮਾਜ ਦੇ ਵਿੱਚ ਇੱਕ ਕ੍ਰਾਂਤੀਕਾਰੀ ਤਬਦੀਲੀ ਲਿਆਉਣ ਲਈ ਸਮਾਜ ਸੁਧਾਰਕ ਸਨ, ਉੱਥੇ ਮੈਂ ਸਮਝਦਾ ਉਹਨਾਂ ਦੀ ਬੜੀ ਵੱਡੀ ਜਿੱਥੇ ਸਮਾਜ ਨੂੰ ਦੇਣ ਆ, ਉਹਨਾਂ ਦਾ ਲਿਖਿਆ ਨਾਵਲ ਭਾਗਿਆਵਤੀ, ਜੋ ਕਿ ਉਸ ਸਮੇਂ ਬੇਟੀਆਂ ਨੂੰ ਦਾਜ ਦੇ ਵਿੱਚ ਦਿੱਤਾ ਜਾਂਦਾ ਸੀ, ਉਹ ਨਾਵਲ ਜੋ ਕਿ ਜਦ ਬੇਟੀ ਸ਼ਾਦੀ ਹੋ ਕੇ ਸਸੁਰਾਲ ਜਾਂਦੀ ਹੈ ਤਾਂ ਉੱਥੇ ਦਾ ਕਲਚਰ, ਉੱਥੇ ਦਾ ਸੱਭਿਆਚਾਰ, ਉੱਥੇ ਦੇ ਜੋ ਸੰਸਕਾਰ ਬੇਟੀ ਦੇ ਅੰਦਰ ਹੋਣੇ ਚਾਹੀਦੇ ਆ, ਉਹ ਨਾਵਲ ਉਸ ਨੂੰ ਉਸ ਦਾ ਗਿਆਨ ਦਿੰਦਾ ਸੀ।
ਮੈਂ ਸਮਝਦਾ, ਐਂ ਲੱਗਦਾ ਕਿ ਸਾਤੋਂ ਪਹਿਲਾਂ ਲੋਕ ਬਹੁਤ ਸਿਆਣੇ ਸਨ ਤੇ ਅੱਜ ਉਹ ਨਾਵਲ ਦੀ ਜ਼ਰੂਰ ਜ਼ਰੂਰਤ ਹੈ। ਪੁਰੀਸ਼ ਜੀ ਚਾਹੁੰਦੇ ਨੇ ਕਿ ਅਸੀਂ ਅਗਲੇ ਸਾਲ ਅਸੀਂ ਉਹ ਨਾਵਲ ਦੀਆਂ ਕਾਪੀਆਂ ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਉਹ ਜ਼ਰੂਰ ਸ਼ਾਦੀ ਵੇਲੇ ਉਹ ਨਾਵਲ ਦਿੱਤਾ ਜਾਣਾ ਚਾਹੀਦਾ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਜੋ ਸਮਾਜ ਦੇ ਵਿੱਚ ਅਸੀਂ ਇਹ ਕੁਰੀਤੀਆਂ ਜਾਂ ਆਪਾਂ ਜੋ ਕੁਝ ਹੋ ਰਿਹਾ ਆਪਾਂ ਦੇਖ ਰਹੇ ਹਾਂ ਸਾਰਾ। ਤੇ ਅੱਜ ਮੈਂ ਸਮਝਦਾ ਪੰਡਿਤ ਸ਼ਰਧਾ ਰਾਮ ਫਲੌਰੀ ਜੀ, ਜਿੱਥੇ ਉਹਨਾਂ ਦਾ ਲਿਖਿਆ ਨਾਵਲ ਬਾਤਚੀਤ, ਜਿਹੜਾ ਕਿ ਉਸ ਸਮੇਂ ਅੰਗਰੇਜ਼ ਹਕੂਮਤ ਸਮੇਂ ਜਦ ਕੋਈ ਅਫੀਸਰ ਬਾਹਰੋਂ ਆਉਂਦੇ ਸੀ ਤਾਂ ਉਹਨਾਂ ਨੂੰ ਉਹ ਪੜ੍ਹਨਾ ਪੈਂਦਾ ਸੀ ਤਾਂ ਕਿ ਉਹਨਾਂ ਨੂੰ ਪੰਜਾਬ ਬਾਰੇ ਗਿਆਨ ਹੋ ਸਕੇ। ਉਹਨਾਂ ਦਾ ਜਿਹੜਾ ਸਿੱਖ ਰਾਜ ਦੀ ਵਿਥਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਤੇ ਜੋ ਪਹਿਲਾਂ ਰਾਜ ਬੀਤਿਆ, ਇੱਥੋਂ ਤੱਕ ਕਿ ਉਹਨਾਂ ਦਾ ਤਾਂ ਵਿਵਾਹ ਵੀ ਇੱਕ ਸਿੱਖ ਫੈਮਿਲੀ ਦੇ ਵਿੱਚ ਹੋਇਆ। ਤੇ ਵੱਡੀ ਗੱਲ ਮੈਂ ਸਮਝਦਾ ਕਿ ਉਹਨਾਂ ਨੇ ਜਿਹੜੀਆਂ ਸਾਡੀਆਂ ਔਰਤਾਂ ਉਹਦਾ ਬਾਲ ਵਿਵਾਹ ਦਾ ਵਿਰੋਧ ਕੀਤਾ, ਸਤੀ ਦਾ ਵਿਰੋਧ ਕੀਤਾ। ਅੱਜ ਵੀ ਜਿਹੜਾ ਮੰਦਰ ਹੈ ਫਿਲੌਰ ਦੇ ਵਿੱਚ, ਉੱਥੇ ਮਹਿਲਾਵਾਂ ਉਹਦਾ ਸਾਰਾ ਪ੍ਰਬੰਧ ਦੇਖਦੀਆਂ ਨੇ। ਤੇ ਅਸੀਂ ਉਹ ਸਮੁੱਚੀ ਮੰਦਰ ਕਮੇਟੀ ਨੂੰ ਵੀ ਬੁਲਾ ਰਹੇ ਹਾਂ ਕਿ ਅਸੀਂ ਉਹਨਾਂ ਦਾ ਉੱਥੇ ਸਨਮਾਨ ਕਰੀਏ, ਆਨਰ ਕਰੀਏ 28 ਤਰੀਕ। ਤੇ ਮੈਂ ਸਮਝਦਾ ਕਿ ਜਿੱਥੇ ਪੰਡਿਤ ਸ਼ਰਧਾ ਰਾਮ ਫਲੌਰੀ ਜੀ ਦੇ ਜੀਵਨ ਦੇ ਕਿੰਨੇ ਪੱਖ ਨੇ ਉਹਨਾਂ ਤੋਂ, ਕਿਉਂਕਿ ਸਮਾਜ ਨੂੰ ਜਾਗਰੂਕ ਕਰਾਉਣਾ, ਇੱਥੋਂ ਤੱਕ ਕਿ ਕਪੂਰਥਲੇ ਦਾ ਰਾਜਾ ਧਰਮ ਪਰਿਵਰਤਨ ਕਰਨ ਲੱਗਿਆ, ਪੰਡਿਤ ਜੀ ਮਿਲਣ ਲਈ ਗਏ ਤਾਂ ਉਹ ਸਮਾਂ ਨਾ ਦੇਵੇ। ਜਦੋਂ ਸਮਾਂ ਦਿੱਤਾ ਤੇ ਜਦੋਂ ਵਾਰਤਾਲਾਪ ਹੋਇਆ ਤਾਂ ਉਹ ਹਾਥੀ ਘੋੜਿਆਂ ਦੇ ਨਾਲ ਪੰਡਿਤ ਜੀ ਨੂੰ ਫਿਲੌਰ ਛੱਡ ਕੇ ਗਿਆ। ਉਹਨੇ ਉਹਨਾਂ ਦਾ ਕਹਿਣ ਦਾ ਭਾਵ ਇੱਕ ਏਡੀ ਵੱਡੀ ਚੇਂਜ ਲਿਆਤੀ, ਉਹਨਾਂ ਦੀ ਸੋਚ ਦੇ ਅੰਦਰ ਚੇਂਜ ਲਿਆਤੀ। ਤੇ ਅੱਜ ਪੰਡਿਤ ਜੀ ਵਰਗੀਆਂ ਸ਼ਖਸੀਅਤਾਂ, ਉਹਨਾਂ ਨੂੰ ਯਾਦ ਕਰਨਾ, ਉਹਨਾਂ ਦਾ ਜੀਵਨ ਦੱਸਦੇ ਨੇ ਕਿ ਜਦੋਂ ਹਾਰਮੋਨੀਅਮ ਦੇ ਨਾਲ ਉਹ ਆਰਤੀ ਗਾਉਂਦੇ, ਉਹ ਸੜਕਾਂ ਤੇ ਫਿਰ ਕੇ ਉਹ ਗੱਲ, ਜਦੋਂ ਜਿਹੜੇ ਸ਼ਬਦ ਬੋਲਦੇ ਤੇ ਉਹ ਅੰਗਰੇਜ਼ ਹਕੂਮਤ ਨੂੰ ਇੱਕ ਹਲੂਣਾ ਦੇਣ ਵਾਲੇ ਸਨ, ਇੱਕ ਉਹ ਸੁਤੰਤਰਤਾ ਸੰਗਰਾਮੀ। ਤੇ ਅੱਜ ਅਸੀਂ ਜਿੱਥੇ ਸਾਡੇ ਪੁਰੀਸ਼ ਜੀ ਪ੍ਰਧਾਨ ਨੇ ਪੰਡਿਤ ਸ਼ਰਧਾ ਰਾਮ ਫਲੌਰੀ ਸੁਸਾਇਟੀ ਦੇ, ਸਾਡੇ ਸਤਿਕਾਰਯੋਗ ਮਨਮੋਹਨ ਕੌੜਾ ਜੀ ਜਿਹੜੇ ਸਾਡੇ ਵਾਈਸ ਚੇਅਰਮੈਨ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਆਰ.ਐਨ. ਨਈਅਰ ਜੀ, ਬਹੁਤ ਹੀ ਲੁਧਿਆਣੇ ਦੀਆਂ ਮਾਨਯੋਗ ਸ਼ਖਸੀਅਤ, ਤੇ ਸਾਡੀ ਬੇਨਤੀ ਪ੍ਰਵਾਨ ਕਰਕੇ ਆਏ ਤੇ ਅਸੀਂ ਉਹਨਾਂ ਦੀ ਸਰਪ੍ਰਸਤੀ ਲੈਣੀ ਚਾਹਾਂਗੇ, ਕਿਉਂਕਿ ਇਹ ਸ਼ਖਸੀਅਤਾਂ ਜਦ ਆਉਂਦੀਆਂ ਨੇ ਤਾਂ ਸਾਡਾ ਵੀ ਹੌਸਲਾ ਵੱਧਦਾ, ਸਾਨੂੰ ਵੀ ਅੱਛਾ ਲੱਗਦਾ। ਸਾਡੇ ਬਹੁਤ ਹੀ ਸਤਿਕਾਰਯੋਗ ਚੰਦਰ ਸ਼ੇਖਰ ਪ੍ਰਭਾਕਰ ਜੀ, ਮੂਰਤੀਕਾਰ, ਜਿਨ੍ਹਾਂ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੀ ਮੂਰਤੀ ਤਿਆਰ ਨਹੀਂ ਕੀਤੀ, ਬਲਕਿ ਅਮਿਤਾਭ ਬੱਚਨ, ਹੋਰ ਵੱਡੇ ਵੱਡੇ, ਰਾਜੀਵ ਗਾਂਧੀ, ਕਿੰਨੇ ਲੋਕਾਂ ਦੀਆਂ ਉਹ ਇਹਨਾਂ ਮੂਰਤੀਕਾਰ ਤੇ ਕਪਿਲ ਸ਼ਰਮੇ ਦੇ ਸ਼ੋਅ ਦੇ ਵਿੱਚ ਵੀ ਜਾ ਕੇ ਆਏ ਨੇ। ਤੇ ਮੈਂ ਸਮਝਦਾ ਇਹ ਲੁਧਿਆਣੇ ਦੀਆਂ ਉਹ ਪਹਿਚਾਨ ਨੇ ਉਹ ਸ਼ਖਸੀਅਤਾਂ। ਤੇ ਸਾਡੇ ਵਰਿੰਦਰ ਜੀ ਅਗਰਵਾਲ ਜੀ ਪਹਿਲਾਂ ਤੋਂ, ਜਦੋਂ ਤੋਂ ਸੰਸਥਾ ਬਣੀ ਹੈ, ਜੁੜੇ ਹੋਏ ਨੇ, ਹਮੇਸ਼ਾ ਅੱਗੇ ਹੋ ਕੇ ਸੇਵਾ ਲਈ ਰੋਲ ਅਦਾ ਕਰਦੇ ਨੇ। ਸਾਡੇ ਸੁਨੀਲ ਮੈਣੀ ਜੀ ਸਾਡੇ ਪ੍ਰਬੰਧਕ ਸਕੱਤਰ ਨੇ, ਸਾਰਾ ਕੁਝ ਵਾਈਸ ਚੇਅਰਮੈਨ ਨੇ, ਸਾਰਾ ਅੱਗੇ ਹੋ ਕੇ ਪ੍ਰਬੰਧਾਂ ਦੇ ਲਈ ਵੱਡਾ ਰੋਲ ਅਦਾ ਕਰਦੇ ਨੇ। ਸਾਡੇ ਸਤਿਕਾਰਯੋਗ ਬਜਾਜ ਸਾਹਿਬ, ਇਹ ਸਤੀਸ਼ ਬਜਾਜ ਜੀ, ਸਾਡੇ ਇਹਨਾਂ ਦੇ ਪਿਤਾ ਜੀ ਨਾਲ ਵੀ ਪਰਿਵਾਰਕ ਸੰਬੰਧ ਸਨ। ਰਾਮਚੰਦ ਜੀ, ਜਿਹੜੇ ਕਿ ਕੱਪੜੇ ਦਾ ਵੱਡਾ ਕਾਰੋਬਾਰ ਕਰਦੇ ਤੇ ਲੱਕੜ ਦਾ ਕਾਰੋਬਾਰ ਕਰਦੇ, ਪਰ ਇਹਨਾਂ ਦੇ ਅੰਦਰ ਜੋ ਪ੍ਰਭੂ ਦਾ ਵਾਸਾ ਹੈ, ਜੋ ਮੈਂ ਦੇਖਿਆ ਹਮੇਸ਼ਾ ਧਾਰਮਿਕ ਕੰਮਾਂ ਲਈ ਅੱਗੇ ਹੋ ਕੇ ਰੋਲ ਅਦਾ ਕਰਨਾ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ, ਉਹਦੇ ਹਿੱਸੇ ਆਉਂਦਾ ਜਿਹਤੇ ਪ੍ਰਭੂ ਦੀ ਕਿਰਪਾ ਹੋਵੇ। ਤੇ ਇਹ ਉਹ ਸ਼ਖਸੀਅਤਾਂ ਨੇ, ਸਾਰੀ ਸਾਡੀ ਟੀਮ ਬੈਠੀ ਹੈ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਆਪਾਂ ਸਾਰੇ ਮਿਲ ਕੇ 28 ਤਰੀਕ ਨੂੰ ਸਵੇਰੇ 10 ਵਜੇ ਸੰਗਲਾਂ ਵਾਲਾ ਸ਼ਿਵਾਲਾ ਜੋ ਪ੍ਰਾਚੀਨ ਮੰਦਰ ਹੈ, ਮਹੰਤ ਨਰਾਇਣਪੁਰੀ ਜੀ ਦੀ ਸਰਪ੍ਰਸਤੀ ਹੇਠ ਉੱਥੇ ਸਮਾਗਮ ਹੋਣਾ ਹੈ। ਉੱਥੇ ਆਪਾਂ ਸਾਰੇ 11 ਸ਼ਹਿਰ ਦੀਆਂ ਮਹਾਨ ਸ਼ਖਸੀਅਤਾਂ ਦਾ ਵੀ ਅਸੀਂ ਉਸ ਟਾਈਮ ਉੱਥੇ ਆਨਰ ਕਰਨਾ, ਜਿਹੜੀਆਂ ਸਮਾਜ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਇਹ ਸਾਡਾ ਛੋਟਾ ਜਿਹਾ ਉਪਰਾਲਾ। ਤੇ ਅਸੀਂ ਅੱਜ ਭਾਰਤ ਦੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੀ ਯਾਦ ਦੇ ਵਿੱਚ ਇੱਕ ਡਾਕ ਟਿਕਟ ਜਾਰੀ ਕੀਤੀ ਜਾਵੇ। ਪੰਜਾਬ ਦੀ ਸਰਕਾਰ ਪੰਜਾਬ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਨਾਂ ਤੇ ਚੇਅਰ ਸਥਾਪਿਤ ਕਰੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਜੀਵਨ ਬਾਰੇ ਗਿਆਨ ਹੋ ਸਕੇ। ਤੇ ਮੈਂ ਸਮਝਦਾ ਕਿ ਅੱਜ ਸਾਡਾ ਜੋ ਤੁਹਾਡੇ ਸਾਰੇ ਮੀਡੀਏ ਦੇ ਸਤਿਕਾਰਯੋਗ ਸਾਰੇ ਹੀ ਸੱਜਣ ਆਏ ਨੇ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਸਾਰੀਆਂ ਸ਼ਖਸੀਅਤਾਂ ਦਾ ਜਿਨ੍ਹਾਂ ਨੇ ਸਮਾਂ ਕੱਢਿਆ ਆਏ, ਕਿਉਂਕਿ ਅੱਜ ਮੈਂ ਸਮਝਦਾ ਮੀਡੀਆ ਦਾ ਯੁੱਗ ਹੈ ਤੇ ਪੂਰੇ ਵਿਸ਼ਵ ਦੇ ਵਿੱਚ ਇਹ ਖਬਰ ਜਾਣੀ ਹੈ। ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬੇਨਤੀ ਕਰਦਾ ਦੋ ਸ਼ਬਦ ਪ੍ਰਧਾਨ ਜੀ।
ਸਤਿਕਾਰਯੋਗ ਸਾਰੇ ਉਪਸਥਿਤ ਜਨ, ਅੱਜ ਅਸੀਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੇ ਉਪਲਕਸ਼ ਦੇ ਵਿੱਚ ਉਹਨਾਂ ਦਾ ਜਨਮ ਉਤਸਵ, 188ਵਾਂ ਜਨਮ ਉਤਸਵ ਜਿਹੜਾ ਕਿ ਮਨਾ ਰਹੇ ਨੇ, ਉਹਦੇ ਸੰਬੰਧ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ। ਪੰਡਿਤ ਜੀ ਇੱਕ ਐਸੀ ਸ਼ਖਸੀਅਤ ਸੀ ਜਿਨ੍ਹਾਂ ਨੂੰ ਸਾਰੇ ਭੁਲਾਈ ਬੈਠੇ ਹੈ, ਜਿਹੜੇ ਕਿ ਸਾਡੇ ਲੁਧਿਆਣੇ ਸ਼ਹਿਰ ਦੇ ਹੋ ਕੇ, ਲੁਧਿਆਣੇ ਦੇ ਜ਼ਿਲ੍ਹਾ ਫਿਲੌਰ ਦੇ ਲੁਧਿਆਣੇ ਤੋਂ ਸਿਰਫ 20 ਕਿਲੋਮੀਟਰ ਦੂਰ ਫਿਲੌਰ ਦੇ ਵਾਸੀ ਸੀ। ਉਹਨਾਂ ਨੂੰ ਸਾਡੀ ਸਮੁੱਚੀ ਜਿਹੜਾ ਹਿੰਦੂ ਸਮਾਜ ਹੈ, ਸਾਰੇ ਸਮਾਜ ਸਭ ਉਹਨਾਂ ਨੂੰ ਭੁਲਾਈ ਬੈਠੇ ਆ। ਉਹਨਾਂ ਦੀ ਇੱਕ ਬਹੁਤ ਬੜੀ ਦੇਣ ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਜਗਦੀਸ਼ ਹਰੇ ਆਰਤੀ ਜਿਨ੍ਹਾਂ ਕੀ ਲਿਖੀ ਹੈ, ਜੋ ਕਿ ਅਸੀਂ ਸਾਰੇ ਦੁੱਖ ਸੁੱਖ 'ਚ ਹਰ ਜਗ੍ਹਾ ਆਪਾਂ ਸਭ ਲੋਕ ਗਾਉਂਦੇ ਹਾਂ, ਉਹਨਾਂ ਨੂੰ ਭੁਲਾਈ ਬੈਠੇ ਹਾਂ ਅਸੀਂ।
ਸਟੇਸ਼ਨ ਦਾ ਨਾਮ।
ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਅਸੀਂ ਪਿੱਛੇ ਜਿਹੇ ਵੀ ਚਿੱਠੀ ਲਿਖੀ ਸੀ।
ਕੇਂਦਰ ਦੇ।
ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਪਾਈ ਹੈ ਵੀ ਪੰਡਿਤ ਜੀ ਦੇ ਨਾਮ 'ਤੇ ਕਿਸੇ ਵੀ ਯੂਨੀਵਰਸਿਟੀ ਚੇਅਰ ਸਥਾਪਿਤ ਕੀਤੀ ਜਾਵੇ। ਆਪਣੇ ਰੇਲਵੇ ਮੰਤਰੀ, ਉਹਨਾਂ ਨੂੰ ਚਿੱਠੀ ਲਿਖੀ ਗਈ ਹੈ ਅਤੇ ਜਿਹੜੇ ਫਗਵਾੜੇ ਫਿਲੌਰ ਦਾ ਰੇਲਵੇ ਸਟੇਸ਼ਨ ਹੈ, ਉਹਦਾ ਨਾਮ ਪੰਡਿਤ ਜੀ ਦੇ ਨਾਮ 'ਤੇ ਰੱਖਿਆ ਜਾਵੇ, ਪੰਡਿਤ ਸ਼ਰਧਾ ਰਾਮ ਫਿਲੌਰੀ ਰੇਲਵੇ ਸਟੇਸ਼ਨ। ਉਹਨਾਂ ਦਾ ਜਨਮ ਉਤਸਵ ਦੇ 188ਵਾਂ ਜਨਮ ਉਤਸਵ ਜਿਹੜਾ ਹੈ, ਸੰਗਲਾ ਵਾਲੇ ਸ਼ਿਵਾਲੇ ਪ੍ਰਾਚੀਨ ਮੰਦਿਰ ਦੇ ਵਿੱਚ 28 ਸਤੰਬਰ ਸਵੇਰੇ 10:30 ਵਜੇ ਮਨਾ ਰਹੇ ਹਾਂ। ਤੁਹਾਨੂੰ ਮੇਰੇ ਵੱਲੋਂ ਸਭ ਨੂੰ ਸੱਦਾ ਹੈ, ਸਾਰਿਆਂ ਨੇ ਉੱਥੇ ਹਰਸ਼ੋਲਾਸ ਨਾਲ ਪਹੁੰਚਣਾ ਹੈ। ਅਸੀਂ ਪੰਡਿਤ ਜੀ ਦਾ ਉੱਥੇ ਜਨਮ ਉਤਸਵ ਮਨਾਉਣਾ ਅਤੇ ਉੱਥੇ ਮਹਾਨ ਸ਼ਹਿਰ ਦੀਆਂ 11 ਸ਼ਖਸੀਅਤਾਂ ਦਾ ਸਨਮਾਨ ਕਰਾਂਗੇ। ਧੰਨਵਾਦ।
ਬੋਲੋਗੇ ਜੀ ਤੁਸੀਂ?
ਬੋਲੋ, ਬੋਲੋ।
ਬਾਊ ਜੀ, ਤੁਸੀਂ ਬਾਊ ਜੀ ਬੋਲਣਗੇ ਵੀ ਇੱਕ ਦੋ ਸ਼ਬਦ ਬੋਲੋਗੇ? ਮੈਂ ਕਿਹਾ ਆਹੋ।
ਇੱਥੇ ਆ ਜਾਓ।
ਆ ਜਾਓ, ਆ ਜਾਓ, ਆ ਜਾਓ। ਹਾਂਜੀ, ਆ ਰਹੇ ਆ, ਚਲੋ ਆ ਜਾਣ ਬਾਹਰ। ਆਪਾਂ ਉਹਨਾਂ ਦੇ ਆਇਆਂ ਤੋਂ ਹੀ ਫੋਟੋ ਬਣਾਉਂਦੇ ਹਾਂ।
ਮਾੜੀ ਅੱਗੇ ਕਰ ਲਓ ਸਰ।
ਅੱਗੇ ਕਰ ਲਓ ਕੁਰਸੀ।
ਹਾਂਜੀ।
ਨਮਸਕਾਰ। ਜਿਵੇਂ ਤੁਸੀਂ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਪੰਡਤ ਸ਼ਰਧਾ ਰਾਮ ਫਿਲੌਰੀ ਜੀ ਦਾ ਅਸੀਂ 188ਵਾਂ ਜਨਮ ਦਿਨ ਮਨਾਉਣ ਜਾ ਰਹੇ ਹਾਂ। ਇਹ ਉਹ ਸ਼ਖਸੀਅਤ ਸੀ ਜਿਹਦੇ ਬਾਰੇ ਇਹਨਾਂ ਨੇ ਕਾਫੀ ਜਾਣਕਾਰੀ ਦੇ ਦਿੱਤੀ ਹੈ, ਮਗਰ ਮੈਂ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਉਹਨਾਂ ਜਿਹੜੇ ਮਹਾਂਪੁਰਸ਼, ਇਹੋ ਜਿਹੇ ਵਿਦਵਾਨ ਲੋਕ ਪੈਦਾ ਹੋਏ ਹੈ, ਉਹਨਾਂ ਦੀਆਂ ਪੁਰਾਣੀਆਂ ਜਿਹੜੀਆਂ ਲਿਖਣੀਆਂ ਜਾਂ ਪੁਰਾਣੇ ਜਿਹੜੇ ਵਿਚਾਰ ਸੀ, ਅੱਜ ਵੀ ਜੇ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ ਤੇ ਉਹਦਾ ਬੜਾ ਫਾਇਦਾ ਹੋ ਸਕਦਾ ਹੈ। ਉਹਨਾਂ ਦੀ ਇੱਕ ਬਹੁਤ ਵੱਡੀ ਜਿਹੜੀ ਦੇਣ ਸੀ, ਜਿਹੜੀ ਬਹੁਤ ਵੱਡੀ ਭਾਗਵਤੀ ਦੇ ਬਾਰੇ ਜਿੱਦਾਂ ਬਾਬਾ ਜੀ ਨੇ ਜ਼ਿਕਰ ਕੀਤਾ, ਉਹਦੀ ਅੱਜ ਬਹੁਤ ਜ਼ਰੂਰਤ ਹੈ। ਉਹਨਾਂ ਨੇ ਕਿਹਾ ਸੀ, ਲੜਕੀਆਂ ਨੂੰ ਪੜ੍ਹਾਓ, ਲੜਕੀਆਂ ਨੂੰ ਸਮਝਾਓ ਔਰ ਉਹਦੇ ਬਾਅਦ ਉਹਨਾਂ ਨੂੰ ਵਸਾਓ। ਅੱਜ ਲੜਕੀਆਂ ਵਿਆਹ ਤੋਂ ਬਾਅਦ ਬਹੁਤ ਘੱਟ ਵਸ ਰਹੀਆਂ, ਜਿਹੜੀ ਸਾਡੀ ਬਦਕਿਸਮਤੀ ਹੈ। ਉਹ ਸਮਾਜ ਦੇ ਵਿੱਚ ਜਿਹਨੂੰ ਹਿੰਦੂ ਧਰਮ ਕਹਿੰਦੇ ਆ, ਸਨਾਤਨ ਧਰਮ ਕਹਿੰਦੇ ਆ, ਜਿੱਥੇ ਅੱਜ ਕੇ ਲੋਕੀ ਸਾਡੀ ਸੀਤਾ ਮਾਤਾ ਦੀ, ਜਿੱਥੇ ਪਾਰਵਤੀ ਦੀ, ਜਿੱਥੇ ਹੋਰ ਵੱਡੀਆਂ ਵੱਡੀ ਦੇਵੀ ਦੇਵਤਾਵਾਂ ਦੇ ਅਸੀਂ ਐਗਜ਼ਾਮਪਲਾਂ ਦਿੰਦੇ ਹਾਂ, ਅੱਜ ਉਸ ਸ਼ਹਿਰ, ਉਸ ਕੰਟਰੀ ਦੇ ਵਿੱਚ, ਉਸ ਦੇਸ਼ ਦੇ ਵਿੱਚ ਲੜਕੀਆਂ, 30% ਲੜਕੀਆਂ ਜਿਹੜੀਆਂ ਡਾਈਵੋਰਸ ਦਾ ਜਿਹੜਾ ਬਾਇਸ ਬਣ ਰਹੀਆਂ। ਉਹਦਾ ਕਾਰਨ ਇਹ ਕਿ ਵੀ ਸਾਡੇ ਬੱਚਿਆਂ ਨੂੰ ਉਹ ਸੰਸਕਾਰਾਂ ਦੀ ਲੋੜ ਹੈ ਜਿਹੜੀ ਸਾਡੇ ਪੰਡਿਤ ਜੀ ਨੇ ਦਿੱਤੇ ਸੀ। ਅਗਰ ਅੱਜ ਸਾਡਾ ਸਮਾਜ ਉਹਨਾਂ ਦੀ ਇਸ ਗੱਲ ਨੂੰ ਹੀ ਲੈ ਕੇ, ਓਮ ਜੈ ਜਗਦੀਸ਼ ਹਰੇ ਆਰਤੀ ਤਾਂ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਸਾਰੇ ਦੁਨੀਆ, ਸਾਰਾ ਸੰਸਾਰ ਸੁਣ ਰਿਹਾ ਔਰ ਗਾ ਰਿਹਾ ਬੜੀ ਸ਼ਰਧਾ ਦੇ ਨਾਲ, ਮਗਰ ਕਈਆਂ ਨੂੰ ਇਹ ਨਹੀਂ ਪਤਾ ਵੀ ਲਿਖੀ ਕਿਹਨੇ। ਮੈਂ ਪਿੱਛੇ ਕੈਨੇਡਾ ਲੋਕਾਂ ਨੂੰ ਪੰਡਿਤ ਜੀ ਦਾ ਇੱਕ ਛੋਟਾ ਸਰੂਪ ਭੇਜਿਆ ਤੇ ਉੱਥੇ ਨਾਲ ਆਰਤੀ ਦਾ ਲਾ ਕੇ ਭੇਜੀ ਤੇ ਲੋਕਾਂ ਨੂੰ ਪਤਾ ਲੱਗਾ ਵੀ ਇਹ ਪੰਡਿਤ ਜੀ ਜਿਨ੍ਹਾਂ ਨੇ ਆਰਤੀ ਲਿਖੀ ਸੀ। ਕਹਿਣ ਦਾ ਭਾਵ ਇਹ ਕਿ ਵੀ ਉਹਨਾਂ ਦੇ ਦਿੱਤੇ ਹੋਏ ਵਿਚਾਰ, ਉਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਨੂੰ ਅੱਜ ਇੰਪਲੀਮੈਂਟ ਕਰਨ ਦੀ ਲੋੜ ਹੈ ਆਪਣੇ ਸਮਾਜ ਦੇ ਵਿੱਚ ਵੱਧ ਤੋਂ ਵੱਧ। ਇੰਸਟੈਡ ਆਫ this ਕਿ ਵੀ ਅਸੀਂ ਇਕੱਲੀ ਆਰਤੀ ਦਾ ਹੀ ਗੁਣਗਾਨ ਕਰਦੇ ਰਹੀਏ, ਅੱਜ ਲੋੜ ਹੈ ਲੋਕਾਂ ਨੂੰ ਇਹ ਦੱਸਣ ਲਈ ਕਿ ਵੀ ਉਹਨਾਂ ਦੇ ਦਿੱਤੇ ਹੋਏ ਸੰਸਕਾਰਾਂ ਨੂੰ ਆਪਾਂ ਅਡੋਪਟ ਕਰੀਏ, ਅੱਗੇ ਚੱਲੀਏ, ਤਾਂ ਕਿ ਇਸ ਦੇਸ਼ ਦੀਆਂ ਬੱਚੀਆਂ ਔਰ ਇਸ ਦੇਸ਼ ਦਾ ਜਿਹੜਾ ਕਲਚਰ ਹੈ, ਇਸ ਦੇਸ਼ ਦਾ ਜਿਹੜਾ ਸੱਭਿਆਚਾਰ ਹੈ, ਉਹ ਸੁਖਾਵਣਾ ਹੋ ਸਕੇ, ਘਰ ਘਰ ਦੇ ਵਿੱਚ ਖੁਸ਼ੀਆਂ ਵੰਡਣ। ਕਿਉਂਕਿ ਲੜਕੀ ਲੜਕਾ ਜਦੋਂ ਤੱਕ ਖੁਸ਼ ਨਹੀਂ ਹੈ, ਜੇ ਪਰਿਵਾਰ ਖੁਸ਼ ਨਹੀਂ ਹੈ, ਤੇ ਉੱਥੇ ਕੋਈ ਆਨੰਦ ਦਾ ਵਿਭੂਤੀ ਨਹੀਂ ਹੁੰਦੀ, ਉੱਥੇ ਕੋਈ ਮਨ ਪ੍ਰਸੰਨ ਨਹੀਂ ਰਹਿੰਦਾ, ਉਹ ਪਰਿਵਾਰ ਖੁਸ਼ ਨਹੀਂ ਰਹਿੰਦਾ। ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਜਨਮ ਦਿਨ ਨੂੰ ਇਸ ਢੰਗ ਨਾਲ ਵੀ ਸਮਝਿਆ ਜਾਵੇ ਕਿ ਆਪਾਂ ਆਪਣੇ ਬੱਚਿਆਂ ਨੂੰ ਕਿੱਦਾਂ ਪੜ੍ਹਾਉਣਾ, ਕਿੱਦਾਂ ਲਿਖਾਉਣਾ ਔਰ ਕਿੱਦਾਂ ਉਹਨਾਂ ਨੂੰ ਵਸਾਉਣਾ। ਇਹਦੇ ਨਾਲ ਹੀ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਧੰਨਵਾਦ।
ਮਾੜੇ ਜਿਹੇ ਸੱਦੇ ਦੇ ਉੱਤੇ ਸਾਰੇ ਹਾਜ਼ਰ ਹੋਏ ਆ, ਕਾਨਫਰੰਸ ਕਰ ਰਹੇ। ਸਰਦਾ ਰਾਮ ਫਲੋਰੀ ਪੰਡਿਤ ਜੀ ਜਿਹੜੇ ਆਪਣੇ, ਜਿਨ੍ਹਾਂ ਨੇ ਤਿੰਨ ਕਿਤਾਬਾਂ ਲਿਖੀਆਂ ਤੇ ਆਰਤੀ ਲਿਖੀ ਹਿੰਦੂ ਸਨਾਤਨ ਦੀ, ਉਹਨਾਂ ਨੂੰ ਲੋਕੀ ਭੁੱਲ ਗਏ ਸੀ। ਇਹਨਾਂ ਨੇ ਇੱਕ ਕੇ ਕੇ ਬਾਵਾ ਜੀ ਆ, ਜਿਨ੍ਹਾਂ ਨੇ ਕੁਝ ਸਾਲਾਂ ਬਾਅਦ ਯਾਦ ਕਰਾਈ ਕਿ ਸਰਦਾ ਰਾਮ ਫਲੋਰੀ ਜੀ ਕੋਈ ਹੁੰਦੇ ਸੀ। ਇਹ ਇਕੱਲੀ ਇਕੱਲੀ ਜਗ੍ਹਾ ਜਾ ਕੇ, ਅਖਬਾਰਾਂ 'ਚ ਜਗ੍ਹਾ ਜਗ੍ਹਾ ਜਾ ਕੇ ਇਹਨਾਂ ਨੇ ਉਹਨਾਂ ਦੀ ਜਾਗਰੂਕਤਾ ਦੱਸੀ ਤੇ ਲੋਕੀ ਇੱਧਰਲੇ ਪਾਸੇ ਨੂੰ ਹੋਏ, ਜਿਹਦੇ ਨਾਲ ਸਰਦਾ ਰਾਮ ਫਲੋਰੀ ਦੀ ਹੁਣ ਹਰ ਸਾਲ ਇਹ ਜਨਮ ਦਿਨ ਮਨਾਉਂਦੇ ਆ, ਉਹਨਾਂ ਦੀ ਯਾਦ ਕਰਦੇ ਆ, ਉਹਨਾਂ ਦੀ ਜਿਹੜੀਆਂ ਲਿਖੀਆਂ ਹੋਈਆਂ ਪੂਰਨੇ ਆ ਤੇ ਚਲਾਉਂਦੇ ਆ ਲੋਕਾਂ ਨੂੰ। ਇਹੋ ਜਿਹਾ ਭਲਾ ਕੋਈ ਨਹੀਂ ਕਰ ਸਕਦਾ, ਜਿਹੜਾ ਕਿ ਇੱਕ ਪਾਸੇ ਮੈਂ ਅੱਜ ਤੋਂ 8 ਸਾਲ ਪਹਿਲੇ ਫਿਲੌਰ ਗਿਆ ਸੀ, ਉੱਥੇ ਸ਼ਰਧਾ ਰਾਮ ਫਲੋਰੀ ਦਾ ਸ਼ਹਿਰ ਸੀ, ਉੱਥੇ ਵੀ ਉਦਘਾਟਨ ਹੋਇਆ ਸੀ। ਉਸ ਤੋਂ ਬਾਅਦ ਕਿਸੇ ਨੇ ਯਾਦ ਨਹੀਂ ਕੀਤਾ ਉਹਨਾਂ ਨੂੰ। ਹੁਣ ਇਹ ਕੁਝ ਸਾਲਾਂ ਤੋਂ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦਾ ਦਿਨ ਮਨਾਉਂਦੇ ਆ, ਉਹਨਾਂ ਦੀ ਹਰ ਰਸਮ ਕਰਦੇ ਆ। ਇਹ ਹਰ ਰਸਮ ਕਰਨ ਦੇ ਵਿੱਚ ਅੱਗੇ ਹੁੰਦੇ ਆ ਤੇ ਇਹਨਾਂ ਨਾਲ ਅੱਗੇ ਅਸੀਂ, ਸਾਡੇ ਵਰਗੇ ਸਾਰੇ ਪਿੱਛੇ ਗੱਡੀ ਦੇ ਨਾਲ, ਇੰਜਣ ਦੇ ਨਾਲ ਡੱਬੇ ਲੱਗੇ ਹੋਏ ਆ ਤੇ ਉਹ ਕਰ ਰਹੇ ਆ। ਇਸ ਕਰਕੇ ਇਹਨਾਂ ਦੀ ਬਦੌਲਤ ਹੀ ਅਸੀਂ ਇਕੱਠੇ ਹੋਏ ਆ, ਨਹੀਂ ਤਾਂ ਅਸੀਂ ਸਰਦਾ ਰਾਮ ਫਲੋਰੀ ਪੰਡਤ ਜੀ ਨੂੰ ਭੁੱਲੇ ਹੋਏ ਸੀ। ਹੁਣ ਹੌਲੀ ਹੌਲੀ ਉਹਨਾਂ ਦੀ ਜਾਗਰਤਾ ਸ਼ਹਿਰ 'ਚ, ਪੰਜਾਬ 'ਚ, ਇੰਡੀਆ 'ਚ ਜਾ ਰਹੀ ਹੈ। ਇਹ ਜਲੰਧਰ ਜਾ ਕੇ ਪੰਜਾਬ ਕੇਸਰੀ ਦਫ਼ਤਰ ਨੂੰ ਵੀ ਜਾਗਰਤ ਕਰਦੇ ਆ ਕਿ ਤੁਸੀਂ ਸਾਡੀਆਂ ਖਬਰਾਂ ਲਾਓ ਤੇ ਲੋਕਾਂ ਨੂੰ ਇਹਦੇ ਬਾਰੇ ਦੱਸੋ। ਤੇ ਉਹਨਾਂ ਨੇ ਕੋਈ ਲਾਲਚ ਤੋਂ ਬਿਨਾਂ ਪੰਜਾਬ ਕੇਸਰੀ ਨੇ ਹਰ ਸਾਲ ਲਿਖਦੇ ਆ, ਲਿਖਣੀ ਲਿਖਦੇ ਆ ਤੇ ਉਹਨਾਂ ਨੂੰ ਯਾਦ ਕਰਦੇ ਆ, ਜੁਗਤਾਂ ਕਰਦੇ ਆ। ਇੰਨਾ ਜ਼ਿਆਦਾ ਨਾ ਕਹਿੰਦਾ, ਧੰਨਵਾਦ ਸਾਰਿਆਂ ਦਾ।